ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਵੇਖ ਸਕਦੇ ਹੋ ਤੁਸੀਂ ਕਿ ਸਿਉਂਕ ਨੇ ਰੁੱਖ ਜਿਹੜਾ ਇੱਕ ਸਾਈਡ ਤੋਂ ਅੱਧਾ ਖਾ ਲਿਆ। ਤੇ ਥੋੜ੍ਹਾ ਜਿਹਾ ਮੇਰੀ ਵੀ ਗਲਤੀ ਸੀ, ਦੇਖਿਆ ਨਹੀਂ ਗਿਆ, ਰੁੱਖ ਵੱਲ ਧਿਆਨ ਨਹੀਂ ਦਿੱਤਾ ਗਿਆ। ਤੇ ਸਿਉਂਕ ਨੇ ਅਸ਼ੋਕਾ ਦਾ ਟਰੀ ਮੋਸਟਲੀ ਖਾ ਕੇ ਤੇ ਬਸ ਖਤਮ ਕਰ ਦਿੱਤਾ। ਇਹਨੂੰ ਮੈਂ ਜਦੋਂ ਥੋੜ੍ਹਾ ਜਿਹਾ ਹਿਲਾਉਂਦਾ ਹਾਂ ਤੇ ਇਹ ਇੱਦਾਂ ਲੱਗਦਾ ਸੀ ਵੀ ਟੁੱਟ ਜਾਣਾ ਇਹਨੇ ਲੈਫਟ ਸਾਈਡ, ਖੱਬੇ ਪਾਸੇ ਨੂੰ। ਪਰ ਹੁਣ ਮੈਂ ਇਹਦੀ ਮਿੱਟੀ ਚੰਗੀ ਤਰ੍ਹਾਂ ਰੀਝ ਨਾਲ ਝਾੜ ਦਿੱਤੀ ਆ ਤੇ ਸਿਉਂਕ ਵਾਲੀ ਦਵਾਈ ਵੀ ਪਾਈ ਆ। ਤੇ ਦੇਖਦੇ ਆ ਇਹ ਰੁੱਖ ਬਚਦਾ ਕਿ ਨਹੀਂ ਬਚਦਾ। ਆ ਤੁਸੀਂ ਦੇਖ ਸਕਦੇ ਹੋ, ਉੱਪਰ ਤੱਕ ਮਿੱਟੀ ਚੜ੍ਹਾ ਤੀ ਸਿਉਂਕ ਨੇ। ਸਿਉਂਕ ਛੱਡਦੀ ਕੱਖ ਨਹੀਂ ਇੱਕ ਵਾਰੀ ਜਿੱਥੇ ਪੈ ਜਾਏ। ਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਇਸ ਅਸ਼ੋਕਾ ਦੇ ਟਰੀ ਨੂੰ ਆਪਾਂ ਬਚਾਉਣਾ ਵਾ ਤੇ ਬਚਾਉਣਾ ਹੀ ਬਚਾਉਣਾ ਵਾ। ਹੁਣ ਇਹ ਰੁੱਖ ਜਿਹੜਾ ਵਾ ਅੱਧਾ ਹੀ ਸਰਵਾਈਵ ਕਰ ਰਿਹਾ ਵਾ। ਹੁਣ ਇਹਦੇ ਡੀਪ ਪਤਾ ਨਹੀਂ ਕਿੰਨਾ ਕੁ ਖਾਧਾ ਹੋਵੇ।